ਲੈ ਵੀ ਮਿੱਤਰਾ, ਅੱਜ ਆਪਾਂ ਜਾਣਾ ਸਹੁਰਿਆਂ ਦੇ ਪਿੰਡ, ਉੱਕੀ ਹੋ ਰਹੀਆਂ ਤਿਆਰੀਆਂ। ਆਪਾਂ ਵੀ ਪੱਗ ਪਰ ਗੇਰਿਆ ਪਾਣੀ ਤੇ ਕਰਨ ਲੱਗੇ ਪੂਣੀ। ਪੂਣੀ ਕਰਕੇ ਐ ਚੰਗੀ ਤਰ੍ਹਾਂ ਪੱਗ ਬੰਨਣ ਲੱਗੇ, ਕਿਉਂਕਿ ਵਧੀਆ ਫਿਰ ਸਹੁਰਿਆਂ ਦੇ ਪਿੰਡ ਜਾਣਾ, ਤਿਆਰੀ ਖਿੱਚਣੀ ਦੇਣਾ ਚੰਗੀ ਤਰ੍ਹਾਂ। ਪੱਗ ਬੰਨ੍ਹਣ ਲਗੇ, ਪੱਗ ਲਈ ਆਪਾਂ ਬੰਨ ਐ ਚੰਗੀ ਤਰ੍ਹਾਂ ਤੇ ਆਪਾਂ ਨੇ ਛੋੜਿਆ ਸੀਸਾ, ਮੇਮ ਸਾਹਿਬ ਨੇ ਸੰਭਾਲ ਲਿਆ। ਆਇਆ ਕਰੇ ਮੈਂ ਵੀ ਤਿਆਰ ਐਨ ਚੰਗੀ ਤਰ੍ਹਾਂ ਹੋਣਾ। ਇਹਨੇ ਬਾਲ ਬਾਏ, ਨਹੁੰ ਪਾਲਸ ਲਾਈ, ਆਹਾ ਸੁਰਖੀ ਬਿੰਦੀ ਲਾ ਕੇ ਤਿਆਰ ਹੋ ਗਏ। ਆਪਾਂ ਕੱਢਿਆ ਸੂਟ ਵੀ ਅੱਜ ਸੂਟ ਪਾ ਕੇ ਜਾਣਾ ਸਹੁਰਿਆਂ ਕੇ। ਆਪਾਂ ਹੋ ਗਏ ਤਿੰਨ ਜਣੇ ਤਿਆਰ, ਚੌਥੀ ਮੇਮ ਸਾਹਿਬ ਹਜੇ ਵੀ ਤਿਆਰ ਹੋਏ ਰਹੀ ਹੈ। ਤਿਆਰ ਹੋਣੇ ਮੈਂ ਤੈਨੂੰ ਪਤਾ ਟਾਈਮ ਲਗਾ ਜਨਾਨੀਆਂ ਨੂੰ, ਤੇ ਉਹ ਤਿਆਰ ਹੋਏ। ਤੇ ਬਾਅਦ ਬਿਮਾਰ ਤੀਵੀਂ ਗਏ, ਉਹ ਸਿਆਪਾ, ਇੱਕ ਦਿਨ ਆਤੇ ਜਾਣਾ ਤਾਂ ਵੀ ਦਵਾਈਆਂ ਦਾ ਡੱਬਾ ਚੱਕਣਾ ਪਿਆ ਬਾਈ, ਬਹੁਤ ਔਖਾ ਬਿਮਾਰ ਜਨਾਨੀਆਂ ਦਾ। ਉੱਤੇ ਬਾਅਦ ਘਰਾਂ ਛੱਡੀਆਂ ਦੋ ਬੇਬਿਆਂ, ਆਪਾਂ ਚਲੇ। ਮੰਮੀ ਤੇ ਮਾਸੀ ਨੂੰ ਕਿਹਾ ਵੀ ਥਾਮ ਕਰੋ ਘਰ ਕੀ ਰਾਖੀ, ਆਪਾਂ ਜਾਰੇ ਮੇਲੇ ਪਰ। ਨਿਆਣੇ ਖੁਸ਼ ਪੂਰੇ ਐਨ। ਉਤਰੇ ਥੱਲੇ, ਕਾਰ ਕਾ ਖੋਲਿਆ ਲੋਕ, ਨਿਆਣਿਆਂ ਮਾ ਪੂਰਾ ਉਤਸ਼ਾਹ ਦਾ ਵੀ ਬਸ ਬੈਠ ਜੋ ਕਾਰ ਮਾ। ਕਾਰ ਕਰੀ ਸਟਾਰਟ ਤੇ ਤੁਹਾਨੂੰ ਪਤਾ ਕੱਪੜਾ ਕੁੱਪੜਾ ਵੀ ਮਾਰਨਾ ਪਵਾ, ਸਹੁਰਿਆਂ ਦੇ ਪਿੰਡ ਜਾਣਾ, ਕਾਰ ਲਸਕਾਣੀ ਪਵਾ। ਕੱਪੜਾ ਕੁੱਪੜਾ ਮਾਰਿਆ, ਕਾਰ ਕੱਢੀ ਬਾਹਰ ਤੇ ਖਿੱਚਦੀ ਆਪਾਂ ਨੇ ਸਹੁਰਿਆਂ ਦੇ ਪਿੰਡ ਕਣੀ ਨੂੰ। ਟੁੱਟੇ ਵੇ ਰੋਡਾਂ ਪਰ ਜੱਦੋ ਜਹਿਦ ਕਰਦੇ ਆਪਾਂ ਪਹਿਲਾਂ ਪਹੁੰਚੇ ਪਿੰਡ ਭੁੱਡਾ, ਗੁਰਦੁਆਰਾ ਸਾਹਿਬ ਮਾ ਕਰਿਆ ਨਮਸਕਾਰ ਤੇ ਉਸ ਤੋਂ ਬਾਅਦ ਗੱਡੀ ਚੜ੍ਹਾਤੀ ਰੋਡ ਤੇ ਵੀਰੇ। ਰੋਡ ਪਰ ਚੜ੍ਹਦੇ ਹੀ ਸਾਰ ਅੱਗੇ ਜਾਮੇ ਜਾਮ, ਛਿਹੱਤਰ ਵਾਲੀ ਲਾਈਟਾਂ ਕਰੀਆਂ ਕ੍ਰੋਸ। ਕਿੱਥੇ ਜਾਏ ਬੰਦਾ ਇੰਨੇ ਜਾਮ ਆ, ਕਿਹੜੀ ਸਪੀਡ ਪਰ ਚਲਾ ਲੇਂਗੇ ਗੱਡੀ। ਪਹਿਲਾ ਹੀ ਸਟੋਪ ਆਪਣਾ ਆ ਗਿਆ ਪੰਪ, ਤੇਲ ਪਵਾਉਣਾ ਹੀ ਪਵਾ, ਤੁਹਾਨੂੰ ਪਤਾ ਫਿਰ ਪੂਰਾ ਪੂਰਾ ਜਾਈ। ਪੰਪ ਵਾਲਾ ਕਹਿ ਰਿਹਾ ਇੱਧਰ ਨਹੀਂ ਲਾਣੀ ਬਾਈ, ਦੂਸਰੇ ਪਾਸੇ ਲਾ। ਕਹਿ ਰਿਹਾ ਇੱਧਰ ਨਹੀਂ ਆਪਾਂ ਪਾਉਂਦੇ, ਦੂਸਰੇ ਪਾਸੇ ਪਾਵੇਂਗੇ। ਤੇਲ ਪਵਾਇਆ, ਪਵਾ ਕੇ ਤੇਲ ਜਦ ਦੇਖਿਆ ਸੂਈ ਉਠੀ ਨਹੀਂ, ਟੈਨਸ਼ਨ ਮਾ ਚਲੋ ਬਾਅਦ ਮਾ ਉੱਠ ਜੇਗੀ। ਇਤਨੇ ਮਾ ਅੱਗੇ ਆ ਗਿਆ ਟੋਲ ਟੈਕਸ। ਆਪਾਂ ਨੇ ਕੱਢਿਆ ਆਪਣਾ ਵੀ ਆਈ ਪੀ ਕਿਸਾਨੀ ਕਾਰਡ। ਬਾਬਾ ਕਹਿ ਰਿਹਾ ਜਾਓ ਬਈ ਜਾਓ, ਤੁਹਾਨੂੰ ਕੌਣ ਰੋਕ ਸਕਾ, ਲੰਘੋ ਥਮ ਵੀ ਆਈ ਪੀ ਲੈਣ ਮਾਣੂ। ਇੱਧਰ ਨੂੰ ਲੰਘੇ, ਅੱਗੇ ਫਿਰ ਮੁੜ ਕੇ ਆਪਾਂ ਪਿੰਡ ਧਰਮਗੜ੍ਹ ਕਣੀ ਨੂੰ। ਪਹਿਲਾ ਪਿੰਡ ਆ ਗਿਆ ਧਰਮਗੜ੍ਹ।
ਧਰਮਗੜ੍ਹ ਪਿੰਡ ਕ੍ਰੋਸ ਕਰਿਆ, ਮੇਲੇ ਨੂੰ ਜਾਰੀ ਗੱਡੀ। ਅੱਗੇ ਨੈਣੋ ਭੈਣ ਜੀ ਗੱਲ ਟਾਕਰੇ ਹੋ ਗਏ ਤੇ ਮਠਿਆਣਾ ਪਿੰਡ ਮਾਂ ਆਹ ਬਚ ਗਏ। ਮਠਿਆਣਾ ਪਿੰਡ ਵਾਲਿਆਂ ਨੇ ਲਾਇਆ ਵਾ ਤਾਂ ਲੰਗਰ, ਆਪਾਂ ਕਿਹਾ ਧੰਨਵਾਦ, ਲੰਗਰ ਨਹੀਂ ਖਾਣਾ। ਇਹ ਟਰਾਲੀ ਵੀ ਜਾਰੀ ਮੇਲੇ ਨੂੰ। ਤੇ ਅੱਗੇ ਆ ਗਿਆ ਪਿੰਡ ਨੱਗਲ। ਪੁਲੀ ਬਹੁਤ ਉੱਚੀ ਬਾਈ, ਨਿਊ ਲੱਗਿਆ ਤਰ੍ਹਾਂ ਪਹਾੜਾਂ ਪਰ ਚੜ੍ਹ ਰਹੇ, ਬਹੁਤ ਔਖੀ ਪੁਲੀ ਚੜ੍ਹਾ ਗਿਆ ਤਾਰੀ ਗੱਡੀ। ਅੱਗੇ ਮਰੂਤੀ ਭੈਣ ਜੀ ਕਹਾ ਮੈਂ ਨਹੀਂ ਸਾਈਡ ਦਿੰਦੀ ਤੁਹਾਨੂੰ, ਕਹਿ ਰਹੀ ਮੈਂ ਤਾਂ ਥਾਤੇ ਅੱਗੇ ਅੱਗੇ ਹੀ ਜਾਣਾ। ਇਹ ਸੰਗਤਾਂ ਵੀ ਜਾ ਰਹੀਆਂ ਮੇਲੇ ਨੂੰ, ਮਰੂਤੀ ਭੈਣ ਜੀ ਦੇ ਲਈ ਔਖੀ ਸਾਈਡ। ਬਸ ਆਪਾਂ ਪਹੁੰਚ ਗਏ ਮੇਲੇ ਪਰ, ਪੱਚੀ ਕਿਲੋਮੀਟਰ ਕੇ ਸਫ਼ਰ ਦਾ ਹੋ ਗਿਆ ਅੰਤ। ਅੱਗੇ ਜਾਮ ਨਿਕਲ ਗਿਆ, ਆਪਾਂ ਨੇ ਗੱਡੀ ਲਾਈ ਪਾਰਕਿੰਗ ਮਾ, ਆ ਗਏ ਥੱਲੇ, ਜਾ ਰਹੇ ਮੇਲੇ ਪਰ। ਅੱਗੇ ਧੂੜੇ ਧੂੜ, ਕਹਾਂ ਚਲਾ ਜਾਏਗਾ ਆਦਮੀ, ਤਿਆਰ ਬਿਆਰ ਪਾਊਡਰ ਲਾ ਕੇ ਕਹਾਂ ਚਲਾ ਜਾਏਗਾ। ਅੱਗੇ ਵੜਦੇ ਹੀ ਸਾਰ ਪਹਿਲਾਂ ਹੀ ਖਾਣੇ ਪੀਣੇ ਕੀ ਦੁਕਾਨਾਂ, ਕਹਾਂ ਤੱਕ ਰੋਕ ਲੈਂਗੇ ਨਿਆਣਿਆਂ ਨੂੰ, ਕਹਾਂ ਤੱਕ ਰੋਕ ਲੈਂਗੇ। ਆ ਗਿਆ ਮੰਦਰ ਜੀ, ਮੰਦਰ ਮਾ ਬੜੇ ਅੱਗੇ ਭੀੜੇ ਭੀੜ, ਸੋਚਿਆ ਵੀ ਕਿਆ ਕਰਾਂ, ਫਿਰ ਬਾਹਰ ਤੇ ਮੱਥਾ ਟੇਕਿਆ। ਤੇ ਅੱਗੇ ਇਹ ਚੱਲ ਰਹੇ ਭੰਗੜੇ ਨਚਾਰਾਂਗੇ, ਇਹ ਵੀ ਆਏ ਵੇ ਤੇ ਅੱਜ। ਉਸ ਤੋਂ ਬਾਅਦ ਵੀਰੇ ਬਾਹਰ ਪਕੌੜੇ, ਜਲੇਬੀਆਂ, ਕਿੱਥੇ ਤੱਕ ਕੰਟਰੋਲ ਕਰਿਆ ਬੰਦਾ, ਉਸ ਤੋਂ ਖਾਣਾ ਪਵਾ ਫਿਰ। ਪਰ ਰੋਕਿਆ, ਨਿਆਣੇ ਕਹਿ ਰਹੇ ਜਦ ਤੱਕ ਕੁਛ ਨਹੀਂ ਖਾਣਾ ਜਦ ਤੱਕ ਖਿਡੌਣੇ ਨਹੀਂ ਦਵਾਉਂਦੇ। ਛੋਕਰੇ ਨੇ ਮੈਨੂੰ ਖਿੱਚ ਲਿਆ ਖਿਡੌਣੇ ਵਾਲੀ ਦੁਕਾਨਾਂ ਕਣੀ। ਅੱਗੇ ਜਾ ਕੇ ਰੁੱਠ ਗਿਆ, ਕਹਿ ਰਿਹਾ ਰਿਮੋਟ ਵਾਲੀ ਕਾਰ ਦਵਾ। ਫਿਰ ਬਾਈ ਕਲੇਜੇ ਪਰ ਹੱਥ ਧਰਿਆ, ਢਾਈ ਸੌ ਵਾਲੀ ਕਾਰ ਦਵਾਈ ਰਿਮੋਟ ਵਾਲੀ, ਫੇਰ ਹੋਇਆ ਛੋਕਰਾ ਖੁਸ਼। ਉੱਤੇ ਬਾਅਦ ਤੀਵੀਆਂ ਦਾ ਤੁਹਾਨੂੰ ਪਤਾ, ਇੱਕ ਦੁਕਾਨ ਤੇ ਦੂਸਰੀ ਦੁਕਾਨ। ਆਪਾਂ ਕਿਹਾ ਥਮ ਘੁੰਮੋ, ਆਪਾਂ ਤਾਂ ਪਹਿਲਾਂ ਜੂਸ ਪੀਵੇਂਗੇ। ਫਿਰ ਪੀਆ ਗੰਨੇ ਦਾ ਜੂਸ। ਉੱਤੇ ਬਾਅਦ ਵੀਰੇ ਆ ਗਈ ਅੱਗੇ ਟਿੱਕੀਆਂ ਦੀ ਦੁਕਾਨ, ਟਿੱਕੀ ਖਾਈ ਫਿਰ ਇੱਕ ਇੱਕ ਛੋਕਰੇ ਨੂੰ ਖਿਲਾਈ। ਫਿਰ ਪਿੱਛੇ ਬਾਊ ਦਿਖ ਗਏ ਆਪਣੇ ਜ਼ਮਾਨੇ ਕੇ ਲੀਹ ਵਾਲੇ, ਇਹ ਦਿਖਾਏ ਵੀ ਇਹ ਹੁਮਾ ਬਾਊ, ਜਿਹੜੇ ਕਦੀ ਨਿਆਣਿਆਂ ਨੇ ਦੇਖੇ ਨਹੀਂ ਹੋਣੇ। ਬਾਊ ਦਿਖਾਏ, ਬਾਊ ਦੇਖੋ, ਬਾਊ ਦੇਖੋ। ਪਰ ਤੀਵੀਆਂ ਦਾ ਫਿਰ ਉਹੀ ਕੰਮ, ਇੱਕ ਦੁਕਾਨ ਤੇ ਦੂਸਰੀ ਦੁਕਾਨ, ਦੂਸਰੀ ਤੇ ਤੀਸਰੀ, ਇਹ ਤਾਂ ਮਾਂ ਕੀ ਧੀਆਂ ਹਟਦੀਆਂ ਦੁਕਾਨਾਂ ਪਰ। ਮੇਲਾ ਦਿਖਾ ਕੇ ਆ ਗਏ ਵਾਪਸ। ਆਂਦੇ ਹੋਣੇ ਫੇਰ ਇੱਕ ਉਸ ਪਰ ਰੁਕ ਗਏ ਬੇਲਪੂਰੀ ਵਾਲੀ ਪਰ। ਇਹ ਕਹਾ ਵੀ ਜਾਂਦੇ ਹੋਣੇ ਛੱਡਣਾ ਨਹੀਂ ਕੁਛ, ਉਹ ਵੀ ਖਾ ਕੇ ਜਾਣੀ ਹੈ। ਆ ਗਏ ਫਿਰ ਗੱਡੀ 'ਪਾ ਆਏ ਪੈਦਲ ਚੱਲ ਕੇ ਗੱਡੀ ਮਾ ਬੈਠੇ। ਉਸ ਤੋਂ ਬਾਅਦ ਆਪਾਂ ਜਾ ਰਹੇ ਉਸ ਘਰ ਮਾ ਜਿਹੜਾ ਦੁਨੀਆ ਦਾ ਸਭ ਤੋਂ ਸੁਖੀ ਘਰ ਹੈ। ਉਸ ਘਰ ਨੇ ਸਾਰੀ ਮੁਸੀਬਤਾਂ ਮੈਨੂੰ ਦੇ ਦੀਆਂ। ਆਪ ਉਹ ਘਰ ਬਹੁਤ ਸੁਖੀ, ਅੱਗੇ ਤੁਹਾਨੂੰ ਦਿਖਾਵਾਂਗੇ ਉਹ ਘਰ ਵੀ ਕਹਾਂ ਹੈ, ਉਸੀ ਘਰ ਮਾ ਜਾਣਾ ਆ ਜਾਂ ਮਨ ਹੈ। ਤੇ ਸਫ਼ਰ ਕਰਦੇ, ਲਓ ਜੀ ਇਹ ਆ ਗਿਆ ਉਹ ਘਰ ਜਿਹੜਾ ਦੁਨੀਆ ਦਾ ਸਭ ਤੋਂ ਸੁਖੀ ਘਰ ਹੈ। ਯਹਾਂ ਆ ਕੇ ਬਲੌਕ ਹਮਾਰਾ ਹੋ ਜਾਏਗਾ ਸਮਾਪਤ। ਮੇਲਾ ਵੀ ਦੇਖ ਲਿਆ, ਸੁਖੀ ਘਰ ਮਾ ਜਾ ਕੇ ਚਾਹ ਪਾਣੀ ਪੀਆ। ਧੰਨਵਾਦ, thank you.